ਨਵਾਂ ਸਾਲ ਆ ਰਿਹਾ, ਨਵੀਂ ਗੱਡੀ ਲੈਣ ਦਾ ਮਨ ਬਣ ਗਿਆ? ਤਾਂ ਜੇ ਇਹ ਮਨ ਬਣ ਗਿਆ ਤਾਂ ਆ ਵੀਡੀਓ ਜ਼ਰੂਰ ਧਿਆਨ ਦੇ ਨਾਲ ਸੁਣਿਓ। ਆਸਟ੍ਰੇਲੀਅਨ ਫੈਡਰਲ ਗਵਰਨਮੈਂਟ ਨੇ ਇੱਕ ਦਸੰਬਰ ਵੀਹ ਸੌ ਪੱਚੀ ਤੋਂ ਡੀਜ਼ਲ ਗੱਡੀਆਂ ਦੇ ਲਈ ਨਵੇਂ ਜਿਹੜੇ ਹੈਗੇ ਕਿ ਕਾਨੂੰਨ ਲਾਗੂ ਕਰ ਦਿੱਤੇ ਨੇ। ਜੇਕਰ ਤੁਸੀਂ ਨਵੀਂ ਗੱਡੀ ਖਰੀਦੋਗੇ, ਉਹਦੇ ਵਿੱਚ ਇਹ ਚੀਜ਼ ਹੋਣੀ ਜ਼ਰੂਰੀ ਆ, ਯਾਨੀ ਕਿ ਉਹ ਕੀ ਹੈ ਕਿ ਜਿਹੜੇ ਪੈਸੇਂਜਰ ਡੀਜ਼ਲ ਵਹੀਕਲ ਨੇ, ਸੋ ਉਹਨਾਂ ਦੀ ਐਮਿਸ਼ਨ ਲਿਮਟ ਜਿਹੜੀ ਪਹਿਲਾਂ ਹੈਗੀ ਆ ਉਹ ਇੱਕ ਸੌ ਅੱਸੀ ਐਮ ਜੀ ਕਿਲੋਮੀਟਰ ਸੀ, ਉਹਨੂੰ ਹੁਣ ਘਟਾ ਕੇ ਅੱਸੀ ਐਮ ਜੀ ਕਿਲੋਮੀਟਰ ਕਰ ਦਿੱਤਾ। ਕਮਰਸ਼ੀਅਲ ਡੀਜ਼ਲ ਵਹੀਕਲ ਜਿਵੇਂ ਵੈਨ ਜਾਂ work ute ਜਿਹੜੇ ਹੈਗੇ ਆ, ਉਹਨਾਂ ਲਈ ਇਹ ਲਿਮਟ ਦੋ ਸੌ ਅੱਸੀ ਐਮ ਜੀ ਕਿਲੋਮੀਟਰ ਸੀ, ਉਹ ਘਟਾ ਕੇ ਹੁਣ ਇੱਕ ਸੌ ਪੱਚੀ ਐਮ ਜੀ ਕਿਲੋਮੀਟਰ ਕਰ ਦਿੱਤੀ ਆ। ਇਹਦਾ ਮਤਲਬ ਕੀ ਹੁੰਦਾ? ਇਹਦਾ ਸਿੱਧਾ ਮਤਲਬ ਹੈ ਕਿ ਜਿਹੜੀਆਂ ਪੁਰਾਣੀਆਂ ਡੀਜ਼ਲ ਮਾਡਲ ਗੱਡੀਆਂ ਸੀ, ਜਿਨ੍ਹਾਂ ਵਿੱਚ ਨਵੀਂ ਐਮਿਸ਼ਨ ਕਟਿੰਗ ਟੈਕਨੋਲੋਜੀ ਨਹੀਂ ਹੈ, ਹੁਣ ਉਹ Australia ਵਿੱਚ ਨਹੀਂ ਵੇਚੀਆਂ ਜਾ ਸਕਣਗੀਆਂ। ਸੋ ਇਹਦੇ ਕਰਕੇ ਕੀ ਹੈ ਕਿ ਤੁਸੀਂ ਜਦੋਂ ਵੀ ਕੋਈ ਨਵੀਂ ਗੱਡੀ ਖਰੀਦਣੀ ਆ, ਖਰੀਦਣ ਜਾ ਰਹੇ ਹੋ, ਪਲਾਨ ਕਰ ਰਹੇ ਹੋ, ਤੇ ਇਹ ਸਵਾਲ ਤੁਹਾਡੇ ਕੋਲੇ ਜ਼ਰੂਰ ਹੋਣਾ ਚਾਹੀਦਾ, ਨਹੀਂ ਤਾਂ ਤੁਸੀਂ ਬੁਰੇ ਫਸ ਸਕਦੇ ਆ, ਕਸੂਤੀ ਤੁਹਾਡੇ ਨਾਲ ਗੱਲਬਾਤ ਹੋ ਸਕਦੀ ਹੈ, ਕਿਉਂਕਿ ਮਾਰਕੀਟ ਪਲੇਸਸ ਦੇ ਉੱਤੇ ਬਹੁਤ ਕੁਛ ਇਹੋ ਜਿਹਾ ਹੁਣ ਹੋਣਾਗਾ। ਉਹ ਤੋਂ ਬਚਣ ਦੇ ਲਈ ਇਹ ਚੀਜ਼ਾਂ ਤੁਹਾਡੇ ਧਿਆਨ ਦੇ ਵਿੱਚ ਹੋਣੀਆਂ ਚਾਹੀਦੀਆਂ ਨੇ।